ਸੀ ਵੀ ਜਦੋਂ ਸਭੋ ਆ ਗਈ ਅਸੀਂ ਨੇ ਠੂ ਵੱਜਣਾ।
ਉਦਣ ਅਸੀਂ ਕਿਹਾ ਸੀਗਾ ਰਹਿ ਪੋ ਉਦਣ ਦਾ ਬੜੀ ਛੇਤੀ ਭੱਜ ਗਈ ਅੱਜ ਭੈਣ ਆ ਗਈ ਉਹਦੀ ਤਿਆਰ ਹੋ ਗਈ ਦੇਖਿਆ। ਬਾਲੀ ਬੇਲੀ ਆ ਬਈ ਇਹ ਤਾਂ।
ਜਾ ਬਸ ਸਟੇਸ਼ਨ ਤੋਂ ਮੈਂ ਨਹੀਂ ਵਿਹਲੀ ਤੇਰੇ ਘਰ ਵਾਲੀ ਵਿਹਲੀ ਸੀ।
ਇਹਨੂੰ ਤਾਂ ਬਸ ਫਿਰਨ ਹੋਵੇ ਫੋਨ ਹੋਵੇ ਦੋ ਚੀਜ਼ਾਂ ਵਾ।
ਹਾਂ ਬਸ
ਕਿ ਤੁਹਾਨੂੰ ਪਤਾ ਹੀ ਆ ਵੀ ਸਭੋ ਭੈਣੇ ਆ ਗਈ ਆ ਤੇ ਹੁਣ ਹੈਪੀ ਭੈਣ ਨੂੰ ਪਤਾ ਲੱਗ ਗਿਆ ਵੀ ਉਹਦੀ ਵੱਡੀ ਭੈਣ ਆ ਗਈ ਤਾਂ ਉਹਨੂੰ ਛੇਤੀ ਛੇਤੀ ਕਾਹਲੀ ਆ ਵੀ ਮੈਂ ਕਦੋਂ ਜਾ ਕੇ ਉਹਨੂੰ ਮਿਲਾਂ। ਜਿੱਦਣ ਸੁਖਮਨੀ ਸਾਹਿਬ ਦਾ ਪਾਠ ਸੀਗਾ ਉਦਣ ਆਪਾਂ ਕਿਹਾ ਸੀਗਾ ਵੀ ਭੈਣੇ ਰਹਿ ਪਾ ਤੂੰ ਕਿਉਂਕਿ ਦੀਪੇ ਦੇ ਵੀ ਪੇਪਰ ਹੋ ਗਏ ਸੀ ਹੁਣ ਤਾਂ ਜਮਾ ਵਿਹਲੀ ਸੀ। ਕਹਿੰਦੀ ਨਹੀਂ ਮੈਂ ਜਾਣਾ ਵੀ ਮੈਂ ਫੇਰ ਆਊਂ 16 17 ਤਰੀਕ ਤੋਂ ਬਾਅਦ। ਹੁਣ ਜਦੋਂ ਪਤਾ ਲੱਗ ਗਿਆ ਵੀ ਭੈਣ ਆ ਗਈ ਵੱਡੀ ਹੁਣ ਛੇਤੀ ਕਹਿੰਦੀ ਆ ਮੈਨੂੰ ਲੈ ਕੇ ਜਾ। ਸੋ ਆਪਾਂ ਹੁਣ ਕੱਲ ਨੂੰ ਭੈਣੇ ਨੂੰ ਲੈ ਕੇ ਆਵਾਂਗੇ ਜਾ ਕੇ ਤੇ ਫਿਰ ਉਹਦੇ ਰਿਐਕਸ਼ਨ ਦਿਖਾਵਾਂਗੇ ਵੀ ਭੈਣਾਂ ਨੂੰ ਭੈਣਾਂ ਦਾ ਕਿੰਨਾ ਚਾਅ ਹੁੰਦਾ ਵੀ ਜਦੋਂ ਸਾਲਾਂ ਸਾਲਾਂ ਬਾਅਦੋਂ ਮਿਲਦੀਆਂ ਕਿੰਨਾ ਚਾਅ ਹੁੰਦਾ। ਸਾਰੇ ਰਿਐਕਸ਼ਨ ਦਿਖਾਵਾਂਗੇ। ਆਜੋ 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 ਜਥੇਦਾਰੋ। ਆਜੋ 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 ਭੱਜ ਕੇ।
ਸਤਿ ਸ਼੍ਰੀ ਅਕਾਲ ਮਾਰਨੀ ਇੱਕ ਦੇ ਵੀਡੀਓ ਬਣਾਈ ਜਾਂਦਾ ਚੱਲ ਬਸ
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਜਿੱਦਾਂ ਤੁਹਾਨੂੰ ਉਦਣ ਅਸੀਂ ਕਿਹਾ ਸੀਗਾ ਰਹਿ ਪੋ ਉਦਣ ਦਾ ਬੜੀ ਛੇਤੀ ਭੱਜ ਗਈ ਅੱਜ ਭੈਣ ਆ ਗਈ ਉਹਦੀ ਤਿਆਰ ਹੋ ਗਈ ਦੇਖਿਆ।
ਹੁਣ ਕੀ ਕਰੀਏ ਮੈਂ
ਉਦਣ ਦਾ ਉਦਣ ਦਾ ਕਹਿੰਦੀ ਅਸੀਂ ਜਾਣਾ 16 ਤਰੀਕ ਤੋਂ ਬਾਅਦ ਚ ਆਵਾਂਗੇ।
ਕੀ ਭੈਣਾ ਭੈਣਾ ਫਿਰ ਆਈ ਆ।
ਹਾਂ ਆਈ ਐ ਚੱਲ।
ਭੈਣਾ ਭੈਣਾ ਤਾਂ ਫਿਰ ਹੁੰਦੀਆਂ ਹੀ ਆ ਜਿਹੜੀ ਹੁਣ ਭੈਣ ਸੱਦੂ ਉਹਦੇ ਕੋਲ ਤਾਂ ਜਾਣਾ ਹੀ ਪੈਂਦਾ ਫਿਰ ਹੁਣ।
ਉਦਣ ਕਹੀ ਗਿਆ ਨਾਲੇ ਵੀ ਰਹਿ ਪਾ ਰਹਿ ਪਾ ਛੁੱਟੀਆਂ ਹੋਈਆਂ।
ਤਾਂ ਹੀ ਤਾਂ ਫਿਰ ਮੈਂ ਰਹੀ ਨਹੀਂ ਸੀ ਮੈਂ ਕਿਹਾ ਫਿਰ ਮੈਂ ਤਾਂ ਹੀ ਤਾਂ ਰਹੀ ਨਹੀਂ।
ਆਹੋ ਆਹੋ ਹੁਣ ਦੂਜੇ ਪਾਸੇ ਹੋ ਜਾ।
ਮੈਂ ਤਾਂ ਹੀ ਨਹੀਂ ਰਹੀ ਸੀ ਮੈਂ ਜਦੋਂ ਸੱਬੋ ਆ ਗਿਆ ਉਹਨੇ ਫੋਨ ਲਾਈ ਦੇਣਾ ਵੀ ਆ ਜਾ। ਫਿਰ ਮੈਂ ਤਾਂ ਹੀ ਹੋ ਗਿਆ।
ਹਾਂ ਤੇਰਾ ਨਹਿਰ ਤੋਂ ਲੈ ਕੇ ਤਾਂ ਰੂਮੀ ਤੱਕ ਲੱਗ ਗਿਆ ਨਾ ਜਾਮ ਜਿਹੜੇ ਹਿਸਾਬ ਨਾਲ ਉਹ ਆ। ਆਪਾਂ ਤਾਂ ਵਧੀਆ ਰਹਿ ਗਏ ਲੰਘਿਆ ਏ। ਇਹ ਦੇਖ ਲੈ ਲੈ। ਢੋਲਣ ਵਾਲੇ ਗੇਟ ਤੱਕ ਲੱਗ ਜਾਣਾ ਇਹ ਆਰਾਮ ਨਾਲ।
ਅਜੇ ਨਹੀਂ ਤੁਰਦਾ।
ਹਜੇ ਤਾਂ ਉਧਰੋਂ ਹੀ ਤੁਰਨਾ ਜਾਮ। ਲੈ। ਇੱਧਰ ਖਾਲਸਿਆਂ ਨੇ ਆ ਕੇ ਜਾਮ ਲਵਾ ਤੇ ਕਹਿੰਦੇ ਉਧਰ ਪਹਿਲਾਂ ਜਗਰਾਵਾਂ ਬੰਦ ਕਰਾਇਆ ਪਿਆ ਸੀ ਉਹਨਾਂ ਦਾ ਬੰਦਾ ਫੜ ਲਿਆ ਕੋਈ ਨਿਹੰਗਾਂ ਦਾ ਬੰਦਾ ਦਾ।
ਹੂੰ।
ਜਾਂਦੇ ਹੋਏ ਇੱਧਰ ਦੀ ਪੋਨੇ ਕੋਠਿਆਂ 'ਚ ਦੀ।
ਤਰਵੀਰ ਜੀ ਨੂੰ ਕਹਿੰਦਾ ਕਹਿੰਦਾ ਇੱਥੇ ਜਾਮ ਲੱਗਿਆ ਕਿੱਦਾਂ ਦੀ ਆਏ ਹੋਣੇ ਆ ਵੀ ਉਹ?
ਹੋਰ।
ਵੀ ਇੱਦਾਂ ਦੀ ਮੈਂ ਕਿਹਾ ਪਤਾ ਨਹੀਂ ਹੈਪੀ ਤਾਂ ਹੀ ਫੋਨ ਲਾਉਂਦੇ ਸੀ ਕਹਿੰਦੇ ਵੀ ਕਿੱਥੇ ਆ ਖੜੇ।
ਕੋਠੇ ਕੋਨੇ ਵੇ ਦੀ ਆਏ ਉਦੋਂ ਜੀ।
ਕਿਆ ਆ ਗਈ ਨਾ? ਉਦਣ ਕੀ ਕਹਿ ਕੇ ਗਈ ਸੀ?
ਹਾਂ ਕਹਿੰਦੀ ਸੀ ਮੈਂ ਤਾਂ ਆਉਣਾ ਨਹੀਂ ਮੈਂ ਨਹੀਂ ਆਉਣਾ।
ਕੀ ਹਾਂ।
ਮੈਂ ਤਾਂ ਨਹੀਂ ਆਉਣਾ ਮੈਂ ਉਦੋਂ ਉਹਨੂੰ ਪਤਾ
ਉਹ ਐਨਕ ਵਾਲੀ ਐਨਕ ਬਾਬੂ
ਹਾਂ।
ਸੀ ਉਹਨੂੰ ਸ- ਸੁਮਨ ਨੂੰ ਪਤਾ ਸੀ ਵੀ ਜਦੋਂ ਸਭੋ ਆ ਗਈ ਅਸੀਂ ਨੇ ਠੂ ਵੱਜਣਾ।
ਹਾਂ।
ਇਹ ਤਾਂ ਸਟੇਸ਼ਨ ਤੇ ਬੈਠੀ ਫੋਨ ਖੜਕਾਉਣ ਲੱਗ ਗਈ ਸੀ ਮੈਨੂੰ।
ਲਾ
ਹਾਂ ਦੇਖ ਲਾ ਦੇਖਿਆ ਹੁਣ ਆ ਗਈ ਨਾ ਉਹਦੀ ਆ ਗਈ।
ਛੇਤੀ ਆ ਛੇਤੀ ਆ
ਉਦਣ ਸਾਨੂੰ ਕਹਿੰਦੀ ਨਾ ਜੀ ਮੈਂ ਨਹੀਂ ਹਜੇ ਆਉਣਾ ਊਣਾਗਾ ਮੈਂ ਤਾਂ ਜਾਣਾ ਆਨੰਦਪੁਰ ਨੂੰ ਪਤਾ ਨਹੀਂ ਕਿ ਹਾਂ ਆਨੰਦਪੁਰ ਨੂੰ ਜਾਣਾ ਕਹਿੰਦੀ ਸੀ ਹੋਲੇ ਮਹੱਲੇ ਤੇ।
ਮਹੱਲੇ ਤੇ ਹੋਲੇ ਮਹੱਲੇ ਤੇ।
ਹਾਂ ਹੋਲੇ ਮਹੱਲੇ ਤੇ ਜਾਣਾ।
ਮੈਨੂੰ ਪਤਾ ਸੀਗਾ ਤੇ ਵੀ
ਇਹਨਾਂ ਨੇ ਆ ਪਾਪਣ ਬਣੀ ਆ।
ਹਾਂ।
ਤੇ ਵੀਰ ਜੀ ਕਹਿੰਦੇ ਹੈਪੀ ਨੇ ਜਿਵੇਂ ਝੋਲਾ ਚੱਕ
ਆਨੰਦਪੁਰ ਸਾਹਿਬ।
ਨਾ ਨਾ।
ਆਹ ਤੇ ਡੈਡੀ ਯਾਰ।
ਡੈਡੀ ਨੇ ਕੀ ਕਹਿਣਾ ਡੈਡੀ ਕਹਿੰਦੇ ਨਹੀਂ ਕਹਿਣਾ
ਓਏ ਨਾਨੀ ਦਾ ਨਹੀਂ ਸੀ।
ਨਾਨੀ ਦਾ
ਓਏ
ਮੈਂ ਅੱਧਾ ਖਾਧਾ ਤਾਂ ਮੈਂ ਵੀ
ਉਹ ਸੱਬੋ ਦਾ ਸੀ ਦੋਵੇਂ ਹੀ ਖਾ ਗਏ।
ਮੂੰਹ ਮੈਂ ਵੀ ਖਾ ਲਿਆ ਵਿੱਚੋਂ
ਚਲੋ ਜੀ। ਛਕ ਲਿਓ ਹੁਣ ਅੰਮ੍ਰਿਤ ਦੁਬਾਰ ਤੋਂ।
ਖਾ ਲਾ ਤੂੰ।
ਐਵੇਂ ਮੈਨੂੰ ਕੋਈ ਕਿਹਾ ਯਾਰ ਐਵੇਂ
ਫਿਰ ਮੈਂ ਖਾਧਾ ਵਿੱਚੋਂ
ਬਾ ਠੀਕ ਆ ਫਿਰ। ਜੋ ਪਹਿਲਾਂ ਹੀ ਸੱਬੋ ਨੇ ਆਪਾਂ ਨੂੰ ਕਹਿ ਸੀਗਾ ਵੀ ਖਾ ਕੇ ਆਈ ਆ। ਉਹ ਤੁਹਾਨੂੰ ਉਹ ਸਲਾਦ ਲਿਆ ਕੇ ਦਿੱਤਾ ਸੀ।
ਇਹ ਸਭੋ ਕਾਹਦੇ ਵਾਲਾ ਸੀਗਾ ਆ
ਆਹ ਦੇਖ ਲੈ ਦੋਵੇਂ ਹੀ ਖਾ ਗਏ ਇਹ। ਮੰਮੀ ਨੇ ਵੀ ਖਾਧਾ ਉਹ।
ਆਂਡਾ ਤਾਂ ਨਹੀਂ ਉਹ ਚ
ਓਏ ਆਂਡਾ ਨਹੀਂ ਊਂ ਤਾਂ ਜੂਠਾ ਹੀ ਸੀ।
ਮੇਰੇ
ਸੱਬੋ ਦਾ। ਲੈ ਹਾਂ।
ਖਾ ਲਿਆ
ਮੈਂ ਵੀ ਖਾ ਲਿਆ ਇਹਨੇ
ਚਲੋ ਜੀ।
ਨਾਨੀ ਕਹਿੰਦੀ ਮੇਰਾ ਵਾ ਯਾਰ
ਚਲੋ ਖਾ ਲਿਆ ਤਾਂ ਹੁਣ ਕੋਈ ਨਾ। ਹਾਂ।
ਚੱਲ ਕੋਈ ਨੀ ਫੜ
ਅਮਰਤ ਛਕ ਲਿਆ ਹੁਣ ਤਾਂ ਖਾ ਲਿਆ ਦੰਦੀਆਂ ਦਾ ਤਿੰਨ ਵੱਢ ਲਗਾ ਤੂੰ।
ਮੈਂ ਨਹੀਂ ਖਾਣਾਗਾ
ਖਾ ਲਾ ਖਾ ਲਾ ਹੁਣ।
ਮੈਂ ਨਹੀਂ ਖਾਣਾ ਹੁਣ ਹੁਣ ਮੈਂ
ਉਹ ਖਾ ਲਾ।
ਫਿਰ ਤੁਸੀਂ ਜੂਠਾ ਕਾਹਤੋਂ ਰੱਖਿਆ ਇਸ ਗਲਤੀ ਤੁਹਾਡੀ ਵੀ ਆ
ਆ ਸੱਬੋ ਨੇ ਰੱਖਿਆ। ਲਿਆ ਮੈਨੂੰ ਦੇ ਮੈਂ ਤਾਂ ਖਾਵਾਂ।
ਹਾਂ ਦੇਖਿਆ।
ਹੂੰ।
ਨਹੀਂ ਫਿਰ ਤੁਹਾਡੀ ਗਲਤੀ ਸਭ ਤੂੰ ਕਾਹ ਜੂਠਾ ਰੱਖਿਆ ਉਹ ਚ
ਅਰੇ ਮੈਂ ਇਹਨੇ ਬਹੁਤ ਜ਼ਿਆਦਾ ਲੈ ਲਿਆ ਸੀ ਤੇ ਮੈਥੋਂ ਖਾਧਾ ਨਹੀਂ ਗਿਆ ਮੈਂ ਅੱਧਾ ਖਾ ਲਿਆ ਸਿੱਧਾ
ਹੂੰ।
ਫਿਰ ਤੂੰ ਅੱਧਾ ਤੜਾ ਲੈਂਦੀ ਭਾਈਆਂ ਤੋਂ ਨਾ ਮੈਂ ਤਾਂ ਨਹੀਂ ਖਾਣਾ
ਰੱਖ ਲਿਆ। ਤੇ ਨਾ ਲਿਆ ਗੁੱਦ ਕਿਉਂ ਅੱਧ ਕੇ
ਚੱਲ।
ਤੇ ਮੈਂ ਕਿਹਾ ਤੁਸੀਂ ਰੋਟੀਆਂ ਲਾ ਲਓਗੀਆਂ ਤੂੰ ਤਾਂ ਜਾਣ ਠਾੜ ਚ।
ਤੂੰ ਜਾਣੀ ਹੈਗੀ?
ਕੱਲ ਨੂੰ ਚੱਲਾਂਗੇ
ਦੀਪੇ ਅੰਮ੍ਰਿਤ ਹੁਣ ਮੰਮੀ ਅੰਮ੍ਰਿਤ ਛਕਣਾ ਪੈਣਾ ਤੁਹਾਨੂੰ।
ਕਿਹਨੂੰ?
ਤੁਹਾਨੂੰ।
ਕਿਉਂ? ਅੰਬਰ ਥੋੜਾ ਛਕਾਉਂਦੇ ਹੁੰਦੇ
ਲੈ ਦੱਸ ਬਈ ਹੁਣ ਨਾ।
ਚਲ ਕੋਈ ਨੀ ਗੱਲ
ਚੱਲ ਇਹਨਾਂ ਨੇ ਜਾਣੇ ਖਾਧਾ ਗਿਆ ਹੁਣ। ਇਹਨਾਂ ਨੇ ਦੱਸਣਾ ਸੀਗਾ ਫਿਰ ਵੀ। ਉਹ ਕਰਨਾ
ਮੈਨੂੰ ਕਿੱਥੇ ਪਿਆ ਕਿੱਥੇ ਸੀ?
ਸਤ ਫਤਿਹ। ਮੈਂ ਤਾਂ ਕਿਤੇ ਦੂਜਾ ਉਹ ਖੋਲ੍ਹਿਆ ਨਹੀਂ ਕਿ ਮੈਂ ਤਾਂ ਦਾਦਾ ਢੇੜ ਕਿਰਦਾ ਤੋੜ ਕੇ ਖਾ ਗਈ।
ਅੱਛਾ ਇੰਨਾ ਕੀ ਸੀਗਾ?
ਹਾਂ।
ਇੰਨਾ ਕੀ ਸੀਗਾ?
ਬਾਬਾ ਖਾਣਾ? ਖੋਤੇ। ਖੋਤੇ।
ਇੱਕ ਮਿੰਟ ਰੁਕੋ ਮੇਰਾ ਹਮ।
हाँ मामा।
ਤੂੰ ਆਈ ਨਹੀਂ
अरे यार मेरे हॉस्पिटल की इंटर्नशिप चल रही है ना इसीलिए।
ਅੱਛਾ ਐਮਬੀਬੀਐਸ ਕਰਦੀ ਆ।
नहीं यार।
ਉਹ ਬਹਾਦਰ ਕਿੱਥੇ ਆ?
ਨਾ ਇਹ ਦਿਲ ਘਟ ਗਿਆ ਨਹੀਂ ਬਾਤ ਨਾ
ਫਿਰ ਲਿਆਉਣਾ ਸੀ ਉਹਨੂੰ ਨਾਲ। ਹੁਣ ਤਾਂ ਛੁੱਟੀਆਂ ਹੀ ਸੀਗੀਆਂ।
ਹਾਂ ਲੈ ਕੇ ਹੀ ਨਹੀਂ ਆਈ ਉਹਨੂੰ। ਉਹ ਕਹਿੰਦੀ ਸਪਲੀ ਆ ਜੂ ਉਹਦੀ ਲੈ ਲੈ ਕੇ ਆਂਦਾ ਉਹਨੂੰ ਵਿਚਾਰੇ ਨੂੰ।
ਤੁਸੀਂ ਮੁੜ ਜਾਣਾ ਸੀ 27 ਨੂੰ ਤਾਂ ਮੁੜ ਜਾਣਾ ਸੀ ਤੁਸੀਂ
ਕਹਿੰਦੇ ਸਪਲੀ ਆ ਜੂ ਉਹਦੀ।
ਮੈਂ ਕਿਹਾ ਸਫਲੀ ਨਾ ਜੇ ਫਿਰ ਭਜਾਊਗਾ ਮੈਨੂੰ ਇੱਥੋਂ ਦਾ ਤਾਂ
ਨਾ ਫੇਰ ਤਾਂ ਫੇਲ ਹੀ ਆ।
ਫਿਰ 27 ਨੂੰ ਜਾਣਾ ਤੁਸੀਂ ਤਾਂ ਫਿਰ ਵੀ ਫਿਰ ਜਾਂਦੇ ਸਫਰੀ ਦੇਣੀ ਸੀ
ਲੈ ਸ- ਨਾ ਹੁਣ ਵਿਚਾਲੀ ਇਹ ਤੇ ਪੇਪਰ ਦੀ ਦਵਾ ਦਿੰਦੇ ਆ ਪੇਪਰ।
ਫਿਰ ਜਦ ਆਈ ਨਹੀਂ ਫਿਰ ਫੋਨ ਤਾਂ ਨਾ ਲਾਏ ਲੈਂਦੇ ਪਹਿਲਾਂ ਹੀ ਆਪ ਹੀ ਸਪਲੀਆਂ ਦੇ ਦਿੰਦੀਆਂ ਵਾ
ਹਾਂਜੀ ਹੁਣ ਕੱਲ ਦਾ ਪੇਪਰ ਖਤਮ ਹੋਇਆ।
ਹੂੰ।
ਕੱਲ ਹੀ ਪੇਪਰ ਹਾਂ ਬਸ
ਆ ਬਹਾਦਰ! ਉਹ ਕੀ ਕਹਿੰਦੀ ਉਹ ਟੀਚਰ ਕੀ ਕਹਿੰਦੀ ਦਦਾਰ?
ਐਂ ਕਰ ਐਂ ਕਰ
ਹਾਂ
मामा
ਉਹ ਟੀਚਰ ਕੀ ਕਹਿੰਦੀ ਪੰਜਾਬ ਦੀ ਛੁੱਟੀ ਲੈਣੀ ਹੈ ਕਿ ਹੋਲੀ ਦੀ?
हाँ।
ਤੂੰ ਹੁਣ ਕਿਹਦੀ ਲੈਣੀ ਹੈ ਫਿਰ?
पंजाब की।
ਆ ਤੂੰ ਹੁਣ ਆਇਆ ਨਹੀਂ ਓਏ।
ਇਹ ਮਾਂ ਨੂੰ ਪੁੱਛਦਾ ਤਾਂ
ਉਹ ਜਾਨੂ ਤੂੰ ਆਉਣਾ ਉਦੋਂ ਨੂੰ ਇਹਨਾਂ ਨੇ ਮੁੜ ਜਾਣਾ।
है?
ਹਾਏ ਨਹੀਂ ਕਹਿਣਾ ਕਿ ਮੈਂ ਰੁਕਣਾ।
नहीं नहीं मम्मी तो रुकेगी।
ਚੰਗਾ ਠੀਕ ਆ ਦੇਖ ਲਈ ਫਿਰ।
ਹਾਂ ਮੈਂ ਤਾਂ ਇਹਦੇ ਪੁੱਤ ਲਈ ਰੁਕਣਾ ਵਾ ਨਾ
ਉਹ ਸੱਪ ਉਹ ਉਹ ਸਪਲੀ ਕਾਹਦੇ ਚ ਆਊ ਤੇਰੀ?
ਮੇਰੇ ਦਾਰ ਹੀ ਨਹੀਂ ਆਊਗਾ ਫਿਰ।
ਰੋ ਕੇ ਤੋਰ ਉਹ ਮੂੰਹ ਤੇ ਕਹਿੰਦਾ ਢੂਹੀ ਚ ਮਾਰਨ ਲੱਗ ਗਿਆ।
ਹੈ ਸਰਦਾਰ? ਉਹ ਤਾਂ ਹਜੇ ਕੱਪੜੇ ਦਿਖਾਓ।
ਦੇਖ ਇਹ ਚ ਨਹੀਂ ਪਾਉਣੇ ਕਿ ਅਲਮਾਰੀ ਚ ਨਹੀਂ ਕੁਛ ਪਾਉਣਾ।
ਪੁਰਾਣੇ ਪਾ ਲਈ ਓਏ।
ਇਹ ਅਲਮਾਰੀ ਚ ਨਹੀਂ ਕੁਛ ਪਾਉਣਾਗਾ।
ਆ ਲੈ ਬਾਬਾ ਹੁਣ ਤਾਂ ਅੰਮ੍ਰਿਤ ਛਕਣਾ ਪੈਣਾ ਓਏ। ਅੰਮ੍ਰਿਤ ਛਕਣਾ ਪੈਣਾ।
ਹਾਂ ਸਿੱਲਾ ਹੋ ਗਿਆ ਸਿੱਲਾ ਹੋ ਗਿਆ ਤੁਸੀਂ ਖੁੱਲ੍ਹਾ ਰੱਖਿਆ ਵਾ।
ਐਵੇਂ ਬਾਹਰ ਜਾਵਾਂ ਲੈ ਕੇ
ਹਾਂ ਲੈ ਹੈ ਨਹੀਂ ਇਹ ਤਾਂ ਮੁੱਕ ਗਈ।
ਇਹ ਹੈਪੀ ਕਿੰਨਾ ਗੋਰਾ ਕਿੰਨਾ ਪਤਲਾ ਗਾ
ਹਾਂ ਇਹ ਡਾਈਟ ਤੇ ਆ ਇਹ ਜੂਠਾ ਮਿੱਠਾ ਛਕਣ ਲੱਗ ਗਏ ਨਾ ਹੁਣ। ਜੂਠਾ ਮਿੱਠਾ ਚੱਕ ਜਾਂਦੇ ਆ ਕੰਮ ਨੂੰ ਇਹ ਦੋਹੇ। ਹਾਂ ਦੇ ਕਿਉਂ? ਏ।
ਹੂੰ
ਬਾਬਾ ਤੈਨੂੰ ਪਤਾ ਤੂੰ ਪੁੱਛ ਤਾਂ ਲੈਂਦਾ ਯਾਰ ਇੱਕ ਵਾਰੀ।
ਓਏ ਨਾਨੀ ਕਹਿੰਦੀ ਮੈਂ ਤੋੜ ਕੇ ਖਾਧਾ ਵਾ ਮੈਂ ਕਿਹਾ ਪੱਕਾ ਕਹਿੰਦੀ ਹਾਂ
ਲੈ ਨਾਨੀ ਦੇ ਪਾਸੇ ਲਾ ਲੱਗਿਆ ਕਰ।
ਇਹ ਤਾਂ ਖੁੱਲਾ ਵਾ ਇਹਨੇ ਤਾਂ ਖੁੱਲ੍ਹਾ ਰੱਖਿਆ ਵਾ।
ਐਂ ਕਰ ਹੀਟਰ 'ਚ ਇਹਨੂੰ ਹੀਟਰ ਲਵਾ ਦੇ ਥੋੜੀ
ਹੂੰ ਤੁਸੀਂ ਉਦੋਂ ਮੈਂ ਤਾਂ ਅੱਗੇ ਗਿਆ ਮੈਂ ਸੁਮਨ ਨੂੰ ਆਖਿਆ ਕਿ
ਐਵੇਂ ਨਾਨੀ ਕਹਿੰਦੀ ਮੈਂ ਖਾਦਾ
ਆ ਹੁਣ ਇਹਦਾ ਹੈ ਬਾਬਾ ਜੀ ਬਾਬਾ ਜੀ ਹੁਣ ਅੰਮ੍ਰਿਤ ਦੁਬਾਰਾ ਤੋਂ ਛਕਣਾ ਪੈਣਾ।
ਮੈਂ ਮੈਂ ਇੰਨਾ ਭੁਜਿਆ ਕੀ ਕਰਨਾ
ਕਿ ਕਿ- ਨਹੀਂ ਮੈਂ ਪੁੱਛਦਾ ਸੱਚੀ ਹਾਂ।
ਕਿਉਂ ਮਜ਼ਾਕ ਉਡਾਉਣਾ ਮੈਂ ਦੱਸੀ ਨਹੀਂ ਜੂਠਾ ਖਾਧਾ ਉਹਨੇ।
ਲੈ ਖਾਦਾ ਕਿਉਂ ਨਹੀਂ?
ਚਲੋ
ਮੇਰੇ ਕੋਲ ਵੀਡੀਓ ਪਈ ਆ।
ਹੂੰ
ਨਹੀਂ ਜੇ ਖਾਧਾ ਜਾਵੇ ਐ ਅਣਜਾਣੇ ਚ ਫੇਰ ਮਾਫ ਹੁੰਦਾ।
ਜੇ ਅਣਜਾਣ ਜਾ ਖਾਦਾ ਫਿਰ ਮਾਫ ਹੁੰਦਾ।
ਮੈਂ ਤਾਂ ਨਾਨੀ ਨੇ ਖਵਾਇਆ ਮੈਂ ਤਾਂ ਨਾਨੀ ਨੇ ਖਵਾਇਆ।
ਠੀਕ ਹੈਲੋ ਪੂਰੇ 2 ਘੰਟੇ ਫੋਨ ਤੁਹਾਡਾ ਚੱਲਿਆ ਅੱਜ ਹਨਾ ਭੈਣੇ?
ਮੈਂ ਕਿਹਾ ਸੀ ਹਾਂ ਪੂਰਾ ਚੱਲਿਆ
ਹਾਂ ਇਹ ਬਹੁਤ ਜ਼ਿਆਦਾ ਸਟੇਸ਼ਨ ਤੋਂ
ਬਾਲੀ ਬੇਲੀ ਆ ਬਈ ਇਹ ਤਾਂ।
ਮੈਂ ਨਹੀਂ ਵਿਹਲੀ ਤੇਰੇ ਘਰ ਵਾਲੀ ਵਿਹਲੀ ਸੀ।
ਇਹਨੂੰ ਤਾਂ ਬਸ ਫਿਰਨ ਹੋਵੇ ਫੋਨ ਹੋਵੇ ਦੋ ਚੀਜ਼ਾਂ ਵਾ ਸਹੀ ਗੱਲ ਆ।
ਹਾਂ ਬਸ
ਨਹੀਂ ਮੋਟਰਸਾਈਕਲਾਂ ਤੇ ਮੋਟਰਸਾਈਕਲਾਂ ਤੇ ਤੁਸੀਂ ਕਿੱਥੇ ਜਾਣਾ ਸੀ?
ਭੈਣਾ ਭੈਣਾ ਚੱਲਦਾ ਹਾਂ
ਆਹੋ ਤੂੰ ਹੱਥ ਲਾਉਣਾ ਸੀ ਤੇ ਮੋਟਰਸਾਈਕਲ ਚੱਲੀ ਸੀ ਨਾ
ਆਨੰਦਪੁਰ ਸਾਹਿਬ ਫੇਰ ਕੀ ਹੁੰਦਾ
ਢੂਹੀ ਦਾ ਤੇਰੀ ਦਾ ਆਪਰੇਸ਼ਨ ਹੋਇਆ ਵਾ ਅੱਗੇ ਹੀ।
ਨਾ ਹਮੇ ਕਿਹੜੇ
ਫੇਰ ਆ ਕੇ ਫੇਰ ਆਏ ਫੜ ਲਏ।
ਹਾਏ ਮੇਰੇ
ਬਾਅਦ ਚੋਂ ਫਿਰ ਜਦੋਂ ਦੰਦਾ ਰਾਸ਼ਨ ਬਾਈ ਫੇਰ ਲੋਟ ਆਉਂਦੀ ਐ ਵੀ।
ਬਾਈ ਨੇ ਨਾਲ ਹੀ ਜਾਣਾ ਸੀਗਾ।
ਹਾਂ।
ਪਤਾ ਕਿੰਨਾ ਆਨੰਦ ਆਉਂਦਾ ਮੋਟਰਸਾਈਕਲ ਤੇ ਜਾਣ ਦਾ।
ਲੈ।
ਹਾਂ ਜੋ ਖੱਡੇ ਟੋਏ ਐ ਜੇ ਪੁੱਸੇ ਲੱਗੀ ਤਾਂ ਤੇਰੇ ਕੰਮ ਕੀ ਕਰਾਂ
ਅਸੀਂ ਤਾਂ ਨਾ ਅਸੀਂ ਪਰਾਰ ਗਏ ਸੀ ਪਾਰ ਨਹੀਂ ਗਏ ਪਰਾਰ ਗਏ ਸੀ।
ਹੂੰ।
ਐਤਕੀਂ ਵੀ ਜਾਣਾ ਸੀਗਾ ਫਿਰ ਹੁਣ।
ਚਲੋ।
ਹੁਣ ਤੂੰ ਜਾਣਾ ਨਾ ਅੰਮ੍ਰਿਤ ਛਕਣਾ ਨਾ।
ਹਾਂ ਡੈਡੀ ਕਹਿੰਦੇ ਚੱਲ
ਅੰਮ੍ਰਿਤ ਛਕਣਾ ਭੈਣੇ ਤੂੰ।
ਹੈ ਫਿਰ ਬੁੱਧਵਾਰ ਨੂੰ ਆਸ ਨੂੰ ਚੱਲਣੀ ਫਿਰ।
ਚੱਲ ਵਧੀਆ। ਕਿਹੜੇ ਨੂੰ? ਕਿੱਦਣ?
ਆਹ ਬੁੱਧਵਾਰ ਜਿਹੜਾ ਹੁੰਦਾ ਵਾ।
ਬੁੱਧਵਾਰ ਨੂੰ ਛਕਾਉਂਦੇ ਆ ਅੰਮ੍ਰਿਤ?
ਹੂੰ।
ਚਲੋ। ਗੁਰੂ ਵਾਲੇ ਬਣੋ।
ਇਹ ਤੇਰੇ ਕੋਲੀ ਹੈਗੀ ਆ ਨੀ ਮਗਰ?
ਐ ਤਾਂ ਐ ਕੰਨਾਂ ਚ ਪਾਉਣ ਤਾਂ ਨੀ ਕੁਛ
ਲੈ ਕਿਉਂ ਸਾਰਾ ਕੁਝ ਲਵਾ ਦੇਣਾ ਉਹਨਾਂ ਨੇ ਤਾਂ ਹਨਾ ਆਹ ਦੇ ਬਣ ਗਏ ਨਾ ਇਹ ਪੂਰੇ ਗੁਰੂ ਵਾਲੇ।
ਉਹ ਤਾਂ ਸਾਰਾ ਕੁਝ ਲੱਗਦਾ
40 ਮੁਕਤ ਤੈਨੂੰ ਨਾ ਸੁਣਾ ਚੱਲ।
ਫਿਰ ਬਣ ਜਾਣਾ ਤੇਰਾ
ਹਾਂ ਮੈਂ ਵੀ ਇਹੀ ਕਹਿਣਾ ਸੀ ਮੇਰੇ ਚਾਲੀ ਮੁਕਤੇ
ਬਾਬਾ ਜੀ 40 ਮੁਕਤ ਨਾ ਸੁਣਾਓ। ਗੁਰੂ ਵਾਲੇ ਬਣੇ ਹੋ ਤੁਸੀਂ। ਬਾਬਾ ਜੀ 40 ਮੁਕਤ ਨਾ ਸੁਣਾਓ।
ਆਉਂਦੇ ਨਹੀਂ ਆਉਂਦੇ ਨਹੀਂ ਸਭੋ ਪਤਾ ਕੀ
ਲੈ ਯਾ ਯਾਰ।
ਨਾਲੇ ਉਧਰ ਮੁੰਡੇ ਕੱਢੇ ਸੀ।
ਆ
ਉਦਣ ਬਾਬਿਆਂ ਨੂੰ ਪੁੱਛਾਂਗੇ ਜਿੱਦਣ ਅੰਮ੍ਰਿਤ ਛਕਣਾ ਨਾ ਆਪਦੇ ਜ਼ਿਆਦਾ ਵੀ ਯਾਦ ਕਰ ਲਾ।
ਹੂੰ
ਨਹੀਂ ਬਾਬਿਆਂ ਨੇ ਮੂਹਰੇ ਬੇਇੱਜ਼ਤੀ ਕਰਾਊਂ ਹਾਂ।
ਠੀਕ ਆ। ਕਰਦੀ। ਆਏ ਨਹੀਂ ਸੁਣਾਈ ਦਿੰਦੇ।
ਹਾਂ ਲੈ ਕਿਉਂ?
ਹੂੰ
ਇਤਿਹਾਸ ਤਾਂ ਬੱਚਿਆਂ ਨੂੰ ਦੱਸਣਾ ਚਾਹੀਦਾ ਨਾ।
ਹਾਂ।
ਹਿੰਦੀ ਨੂੰ ਪਤਾ ਵਾ ਸਾਰਾ।
ਮੈਨੂੰ ਤਾਂ ਪਤਾ ਨਹੀਂ ਕੋ ਮੈਂ ਤੇਥੋਂ ਪੁੱਛਦਾ।
ਪਤਾ ਹੀ ਨਹੀਂ।
ਹਾਂ ਭਾਈ।
ਮੈਂ ਜਾਂਦੀ ਹਾਂ ਠਾਠ ਨੂੰ।
ਚਲੋ ਜਾਓ। ਸਤਿ ਸ੍ਰੀ ਅਕਾਲ ਬਾਈ ਗੁੱਡ ਨਾਈਟ ਲਵ you
ਸਤਿ ਸ੍ਰੀ ਅਕਾਲ ਵਾਹਿਗੁਰੂ। ਜਾਓ ਜੋ।
ਓਹੋ ਉਹ ਰੋਟੀਆਂ ਉਹਨੂੰ ਡੈਡੀ ਨੂੰ ਦੋ ਦੇ ਦਿਓ ਦਾਲ ਗਰਮ ਕਰ ਲਿਓ ਜਿਹਨੇ ਖਾਣੀ ਆ ਪਕਾ ਲਓ।
ਹਾਂ। ਆ ਬਾਬੇ ਨੂੰ ਤਾਂ ਤੂੰ ਯਾਰ ਰੈਪ ਖਵਾਤਾ ਯਾਰ ਅਮਰਤ ਭੰਗ ਕਰਤਾ ਇਹਦਾ।
ਮੈਂ ਮੈਂ ਕਹੀ ਗਿਆ
ਦੋਨਾਂ ਦਾ ਹੀ ਆ ਫਿਰ ਭੰਗ ਹੋ ਗਿਆ ਆਪਣਾ
ਚੱਲ ਕੋਈ ਨਾ ਹੁਣ ਉਦਣ ਛਕਿਆ ਆਇਓ।
ਮੈਂ ਸਮਝ ਹੀ ਨਹੀਂ ਆਉਂਦੀ ਤੁਸੀਂ ਖਾ ਨਹੀਂ
ਭੰਗ ਨਹੀਂ ਭੰਗ ਨਹੀਂ ਆਹੋ।
ਐਵੇਂ ਮਾਰੀ ਜਾਂਦੇ ਹੈਗੇ ਬਕਵਾਸ ਕਰਨਾ ਆ ਇੰਦੀ ਤਾਂ ਪਾਗਲ ਐਡਾ ਵਾ ਨਾ ਹੱਦੋਂ ਵੱਧ।
ਹਾਂ ਹਾਂ ਭੰਗ ਹੀ ਨਹੀਂ ਕਹਤਾ। ਚੱਲ ਮੈਂ ਜਾਨੀ ਆ ਭੱਜ।
ਨਹੀਂ। ਅਣਜਾਣੇ ਚ ਗਲਤੀਆਂ ਹੋ ਗਈਆਂ ਕੋਈ ਨਾ। ਟੀ ਪਿਆ ਆਰੇ ਆਰੇ ਆ ਪਿਆ ਫਰੂਟ ਆ ਪਿਆ ਖਾ ਗਈ ਸਾਰਾ। ਫਰੂਟ ਤੇ ਫਰੂਟ ਕੇਲੇ ਖਾਓ। ਪੜ ਲਿਆ ਪੜ ਲਿਆ।
ਭਾਈ ਮੈਂ ਚਸ਼ਮਾ ਖਰਾਬ ਕਰਤਾ ਕਮਲੇ।
ਚਸ਼ਮਾ।
ਇਹਦੇ ਚ ਕਿਵੇਂ ਨਿਕਲ ਲਈ ਹੈ
ਇਹ ਹੈ ਨਹੀਂ ਸੀ ਉਦੋਂ ਬਰਥਡੇ ਵਾਲੇ ਦਿਨ ਹੈ ਨਹੀਂ ਸੀ ਗੁੱਡੀਆਂ।
ਮੈਂ ਤਾਂ ਠੀਕ ਹੋਈ।
ਆਇਆ ਦੇਖੀ ਗਈ ਮੇਰੇ ਅੱਖਾਂ ਮੈਂ ਕਾਟਾ ਹਰਾਮੀਆਂ ਮੇਰੇ ਅੱਖਾਂ ਵਿੱਚ ਪੈ ਗਿਆ।
ਮੁੱਕ ਗਈ ਮੁੱਕ ਗਿਆ ਮੁੱਕ ਗਿਆ। ਦਿਖਾ ਆਪਣੇ ਇੱਧਰ ਫਿਰ। ਨਹੀਂ ਮੁੱਕ ਗਈ ਆ ਵੀ ਸਰਫ ਵੀ ਮੁੱਕ ਗਈ।
ਪੈ ਗਿਆ ਅੱਖਾਂ ਨਹੀਂ ਮੇਰੇ ਅੱਖਾਂ ਨੂੰ ਪਾਉਣਾ ਨਹੀਂ ਚਾਹੀਦਾ ਸੀ ਮੇਰੇ ਪਤਾ।
ਪਾਉਣ ਆਊਗੀ ਹੁਣ।
ਆ ਬਿੰਦਰ ਨਾਲ ਗੱਲ ਕਰਨਾ
ਹਾਂ ਇਹਦੇ ਮਾਰੀ ਬਿੰਦੇ ਪਾਣੀ ਕਰ ਹੈਪੀ ਨਾ ਬੜੀ ਮੇਰੇ ਨੇ ਅੱਖਾਂ 'ਚ ਪਾਤਾ ਉਹ।
ਹੈਲੋ।
ਝੁੱਗ ਝੁੱਗ ਜੀ ਨਾ ਪਾਈ। ਹਾਂ ਦੇਖਿਆ ਉਦਣ ਕਹਿੰਦੀ ਸੀ ਨਾ ਉਦਣ ਦੇਖ ਲੈ ਭਲੇ ਕਹਿੰਦੀ ਸੀਗੀ ਵੀ ਮੈਂ ਤਾਂ ਜਾਣਾ ਵਾ। ਲੈ ਹੁਣ ਸਪੀਕਰ ਜਾ ਕਾਹਤੋਂ ਹਟਾਤਾ
ਭੈਣੇ ਮੈਂ ਤਾਂ ਵੈਸੇ ਆਉਣਾ ਨਹੀਂ ਸੀ ਹੁਣ ਮੈਂ ਕੱਲ ਨੂੰ ਮੁੜ ਜਾਣਾ ਬਸ।
ਲੈ।
ਕੱਲ ਨੂੰ ਮੁੜ ਜਾਣਾ ਮੈਂ ਤਾਂ ਦਵਾਈ ਲੈਣ ਆਈ ਸੀ ਜਗਰਾਉਂ।
ਆਏ ਹਾਏ, ਕਿੱਡੇ ਗੱਪ।
ਫਿਰ ਇੱਧਰ ਨੂੰ ਆ ਗਈ। ਕੱਲ ਨੂੰ ਕੱਲ ਨੂੰ ਮੁੜ ਜਾਣਾ ਸਾਰੇ।
ਪਤਾ ਹੀ ਆ ਉਹਨੂੰ।
ਕਿੱਥੇ ਮੁੜ ਜਾਣਾ ਵਾ?
ਰਹੂਗੀ ਤੈਨੂੰ ਲੱਗਦਾ ਇਹ ਮੁੜਨ ਵਾਲੀ ਆ
ਨਹੀਂ ਮੈਂ ਤੇਰੇ ਕੋਲੇ ਆ ਕੇ ਜਾਊਂਗੀ ਦੋ ਦਿਨ ਇੱਧਰ।
ਵਿਹਲ ਗਏ। ਕੀ ਸੋ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਮਿਲਦੇ ਆ ਅਗਲੇ ਵਲੌਗ ਦੇ ਵਿੱਚ thank you ਜੀ।